ਬਾਗੜੀ ਸਾਹਿਬ, IVF technology ਨੂੰ ਲੈ ਕੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਇੱਕ ਨੋਟਿਸ ਹੁੰਦਾ ਹੈ। ਤਾਂ ਉਹ ਕੀ ਹੈ, ਕਿਸ ਧਾਰਾ ਦੇ ਅਧੀਨ ਉਹ ਨੋਟਿਸ ਹੁੰਦਾ ਹੈ ਤੇ ਉਸ ਤੇ ਕੀ ਸਜ਼ਾ ਦਾ ਪ੍ਰਾਵਧਾਨ ਹੈ, ਕੀ ਕਾਰਵਾਈ ਹੋ ਸਕਦੀ ਹੈ?
ਦੇਖੋ, ਜਿਹੜਾ ਇਹ ਨੋਟਿਸ ਹੈ, ਇਹ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ ਐਕਟ 2021 ਦੀ ਧਾਰਾ 21 ਦੇ ਵਿੱਚ ਇਸ਼ੂ ਕੀਤਾ ਗਿਆ, ਜਿਹਦੇ ਵਿੱਚ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ ਕਲੀਨਿਕ ਤੇ ਬੈਂਕ, ਪੰਜਾਬੀ ਭਾਸ਼ਾ 'ਚ ਕਹੀਏ ਜਿਹੜਾ ਹਸਪੀਟਲ ਹੈ, ਉਹਦੀ ਇਹ ਡਿਊਟੀ ਬਣਦੀ ਹੈ ਵੀ ਜਿਹੜੀ ਫੀਮੇਲ ਹੈ ਉਹਦੀ ਏਜ 21 ਤੋਂ 50 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੇ ਇਹ ਟ੍ਰੀਟਮੈਂਟ ਦੇ ਨਾਲ ਬੇਬੀ ਲੈਣਾ ਹੈ। ਤੇ ਕਾਰਵਾਈ ਮਾਂ-ਬਾਪ ਤੇ ਕੋਈ ਨਹੀਂ, ਕੋਈ ਵੀ ਪ੍ਰਾਵਧਾਨ ਨਹੀਂ ਮਾਂ-ਬਾਪ ਤੇ, ਕਲੀਨਿਕ ਤੇ ਹੈ। ਕਲੀਨਿਕ ਦਾ ਜਿਹੜਾ ਹੈ ਸੈਕਸ਼ਨ 18 ਦੇ ਵਿੱਚ ਸਸਪੈਂਡ ਹੋ ਸਕਦਾ ਲਾਇਸੈਂਸ ਤੇ ਕੈਂਸਲ ਵੀ ਹੋ ਸਕਦਾ ਹੈ। ਉਹਦੀ ਅਪੀਲ ਸਟੇਟ ਬੋਰਡ ਬਣਿਆ ਹੋਇਆ, ਉਹਦੇ ਜਿਹੜਾ ਕਲੀਨਿਕ ਆ ਕਰ ਸਕਦਾ ਹੈ। ਔਰ ਦੂਜੇ ਨੰਬਰ ਤੇ ਜਿਹੜਾ ਕਲੀਨਿਕ ਆ ਉਹਦੇ ਤੇ ਹੋਰ ਜਿਹੜੇ ਅਫੈਂਸ ਨੇ, ਕੋਗਨੀਜੇਬਲ ਨਾਨ ਬੇਲੇਬਲ ਅਫੈਂਸ ਨੇ, ਜੇ ਕੋਈ ਕ੍ਰਿਮੀਨਲ ਐਕਸ਼ਨ ਵੀ ਬਣਦਾ ਹੈ। ਔਰ ਜਿੱਥੋਂ ਤੱਕ ਦੂਜਾ ਇਹਦੇ ਵਿੱਚ ਇੱਕ ਹੋਰ ਇਨਫੋਰਮੇਸ਼ਨ ਇਹ ਆ ਰਹੀ ਹੈ ਕਿ ਵੀ ਜਿਹੜਾ ਇਹ ਟ੍ਰੀਟਮੈਂਟ ਹੈ ਇਹਨਾਂ ਨੇ ਆਊਟ ਆਫ ਕੰਟਰੀ ਕਰਾਇਆ ਹੈ। ਜੇ ਟ੍ਰੀਟਮੈਂਟ ਜਿਹੜਾ IVF the out of country ਕਰਾਇਆ ਹੈ ਔਰ ਉਹਦੀ ਅੱਗੇ ਮਤਲਬ ਜਿਹੜੀ ਹੈਲਥ ਦੀ ਦੇਖ ਰੇਖ ਇੰਡੀਆ ਦੇ ਵਿੱਚ ਹੋਈ ਹੈ, ਤਾਂ ਐਕਟ ਨਾ ਕਲੀਨਿਕ ਨੂੰ ਨਾ ਮਾਂ-ਬਾਪ ਨੂੰ, ਦੋਹੇ ਇਸ ਸਜ਼ਾ ਦੇ ਪਰਵਿਊ ਤੇ ਬਾਹਰ ਨੇ ਮੇਰੇ ਓਪੀਨੀਅਨ ਦੇ ਅਕੋਰਡਿੰਗਲੀ।
ਉਹ ਕੋਈ ਕਾਰਵਾਈ ਬਣਦੀ ਹੈ ਮੂਸੇਵਾਲਾ ਪਰਿਵਾਰ ਤੇ?
ਕੋਈ ਮਾਂ-ਬਾਪ ਤੇ ਤਾਂ ਕਿਸੇ ਹਾਲਾਤ 'ਚ ਨਹੀਂ ਬਣਦੀ, ਮਾਂ-ਬਾਪ ਤੇ ਕੋਈ ਕਾਰਵਾਈ ਨਹੀਂ ਬਣਦੀ। ਔਰ ਇਹ ਲੈਟਰ ਵੀ ਹੈ ਜਿਹੜੀ ਇਹ ਸੈਂਟਰਲ ਗਵਰਨਮੈਂਟ ਨੇ ਜਿਹੜੀ ਹੈ ਉਹ ਇਸ਼ੂ ਕੀਤੀ ਹੈ, ਜਿਹੜੀ ਕਿ ਬੜੀ ਮੈਨੂੰ ਤਾਂ ਬੜੀ ਸ਼ੌਕਿੰਗ ਲੱਗੀ। ਇੱਕ ਨਿਊਜ਼ ਦੇ ਆਧਾਰ ਬਣਾਇਆ ਗਿਆ ਇੱਕ ਨਿਊਜ਼ ਨੂੰ, ਹਿੰਦੁਸਤਾਨ ਟਾਈਮਜ਼ ਦੀ ਨਿਊਜ਼ ਨੂੰ, ਜਿਹਦੇ ਬਿਹਾਫ ਤੇ ਸੈਂਟਰਲ ਗਵਰਨਮੈਂਟ ਦੇ ਹੈਲਥ ਡਿਪਾਰਟਮੈਂਟ ਨੇ ਜਿਹੜੀ ਹੈ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਵਾਸਤੇ ਰਿਪੋਰਟ ਮੰਗੀ ਹੈ ਉਹਨਾਂ ਤੋਂ। ਔਰ ਹੋਰ ਵੀ ਜਿਹੜੇ ਮੁੱਦੇ ਨੇ ਪੰਜਾਬ ਦੇ ਉਹ ਬਹੁਤ ਜ਼ਰੂਰੀ ਨੇ। ਔਰ ਮੇਰੇ ਵੱਲੋਂ ਮੂਸਾ ਵਾਲੇ ਦੇ ਪਰਿਵਾਰ ਨੂੰ, ਉਹਨਾਂ ਦੇ ਪੂਰੇ ਸਾਨੂੰ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਛੋਟੇ ਮੂਸੇ ਵਾਲੇ ਨੂੰ। I wish him a good luck, good health and future prosperity.
ਠੀਕ।